ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, 1.5-2 ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ? ਇਹਦਾ ਮਤਲਬ ਤੁਸੀਂ ਕੋਈ ਮੈਨੂੰ ਕੋਈ ਇੱਕ ਵਾਜਬ ਨਹੀਂ ਦੀ ਹੁਣ ਅਸੀਂ ਜਾਵਾਂਗੇ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ ਇਹ ਹਾਊਸ ਅਰੈਸਟ ਕੀਤਾ ਗਿਆ।
ਨਹੀਂ ਨਹੀਂ ਨਹੀਂ, ਨਾ ਨਾ, ਚਲੋ ਬਈ।
ਨਹੀਂ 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 ਨਹੀਂ।
ਸ਼੍ਰੋਮਣੀ ਅਕਾਲੀ ਦਲ,
ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ ਦਲ।
15। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ Punjab 'ਚ ਵਸਦੇ ਪੰਜਾਬੀਆਂ ਨੂੰ ਤੇ Punjab ਤੋਂ ਬਾਹਰ ਵਸਦੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ 'ਚ ਵਿਸ਼ਵਾਸ ਰੱਖਣ ਵਾਲੇ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ ਗੁਰੂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਅੱਜ ਜਿੱਥੇ ਪਿੱਛੇ 50 ਸਾਲ ਐਮਰਜੈਂਸੀ ਦੇ ਹੋ ਕੇ ਹਟੇ ਨੇ, ਜਿਹਦੇ ਬਿਕਰਮ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ, ਅੱਜ ਉਹ ਤੋਂ ਵੀ Punjab ਪੁਲਿਸ ਜਾਂ ਪ੍ਰਸ਼ਾਸਨ, Punjab ਦੀ ਸੱਤਾ ਦੇ ਸਿਖਰ ਤੇ ਬੈਠਾ ਮੁੱਖ ਮੰਤਰੀ, ਅੱਜ ਉਹਨੂੰ ਵੀ ਹੱਦਾਂ ਬੰਨੇ ਟੱਪ ਗਿਆ। ਅੱਜ ਜਦੋਂ ਸਭ ਤੋਂ ਪਹਿਲੀ ਗੱਲ ਹੈ ਕਿ ਬਿਕਰਮ ਮਜੀਠੀਆ ਸਾਹਿਬ ਨੇ ਹਰ ਵਾਰ ਹਰ ਇੱਕ ਕਾਨੂੰਨ ਦੀ ਪਾਲਣਾ ਕਰਦੇ ਹੋਏ Punjab ਪੁਲਿਸ ਨੇ ਭਾਵੇਂ ਸਿੱਟ ਬਣਾਈ ਤੇ ਭਾਵੇਂ ਕਿਸੇ ਇਨਵੈਸਟੀਗੇਸ਼ਨ ਕੀਤੀ, ਉਹ ਸਾਰੀ ਇਨਵੈਸਟੀਗੇਸ਼ਨ ਅਟੈਂਡ ਕੀਤੀ, ਤਾਂ ਇਸੇ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਫਟਕਾਰਾਂ ਪਈਆਂ ਸੀ ਜਦੋਂ ਪਿਛਲੀ ਵਾਰ ਉਹਨਾਂ ਨੂੰ ਰਿਲੀਫ ਮਿਲੀ ਹੈ ਪਰਚੇ ਦੇ ਵਿੱਚ। ਪਰ ਅੱਜ ਤਾਂ ਹੈਰਾਨੀ ਦੀ ਗੱਲ ਹੈ ਕਿ ਮੈਂ ਲਾਈਵ ਦੇਖ ਰਿਹਾ ਸੀ, ਜਿੱਥੇ ਸਾਡੇ ਅੱਜ ਯੂਥ ਦੇ ਪ੍ਰਧਾਨ ਨੂੰ ਰਾਹ 'ਚ ਅਰੈਸਟ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੂੰ ਅੰਮ੍ਰਿਤ ਲੰਗ ਜੀ ਨੂੰ, ਕਰਨਵੀਰ ਸਾਹਨੀ ਨੂੰ, ਹਲਕਾ ਇੰਚਾਰਜ ਬਿੱਟੂ ਚੱਠਾ ਨੂੰ, ਕਬੀਰਦਾਸ ਜੀ ਦਾ ਫੋਨ ਆਇਆ ਮੈਨੂੰ ਹੁਣੇ ਸਾਰਿਆਂ ਨੂੰ। ਮੈਂ ਤਾਂ ਆਪ ਜਦੋਂ ਦਸਤਾਰ ਬੰਨ੍ਹ ਕੇ ਜੇ ਮੈਂ ਬਨੈਣ 'ਚ ਹੀ ਸੀ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ, ਤਾਂ ਮੈਨੂੰ ਕਿਸੇ ਨੇ ਦਾ ਫੋਨ ਆਇਆ ਕਿ ਭਾਈ ਵੀ ਪੁਲਿਸ ਤੁਹਾਨੂੰ ਰਾਹ 'ਚ ਅਰੈਸਟ ਕਰ ਸਕਦੀ ਹੈ। ਮੈਂ ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਪੁਲਿਸ ਦਾ ਕੰਮ ਹੈ। ਪਰ ਇਹ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੇਰੇ ਨਾਲ ਜਿਹੜੇ ਨੌਜਵਾਨਾਂ ਨੇ, ਸਾਡੇ ਕਾਉਂਸਲਰ ਸਾਹਿਬ ਬੈਠੇ ਨੇ ਇੱਧਰ, ਸਾਡੇ ਸੀਨੀਅਰ ਲੀਡਰ ਬੱਬਰ ਜੀ ਆਏ, ਘਰੇ ਪਹੁੰਚੇ ਮੇਰੇ ਕੋਲ, ਇਹਨਾਂ ਨੇ ਦੱਸਿਆ ਕਿ ਬਾਹਰ ਪੁਲਿਸ ਗੇਟ 'ਤੇ ਆਈ ਵੀ ਆ। ਮੈਂ ਜਦੋਂ ਭੱਜ ਕੇ ਬਾਹਰ ਆਇਆ, ਉਦੋਂ ਦਸਤਾਰ ਬੰਨ੍ਹੀ ਸੀ ਤੇ ਕੁਛ ਹੋਰ ਮੈਂ ਅਕਾਲੀ ਦਲ ਦੇ ਸੀਨੀਅਰ ਲੀਡਰ ਹਰਜੋਤ ਮਾਜਰੀ ਜੀ ਹੋ ਗਏ, ਸੁਖਪਾਲ ਛੰਨਾ ਜੀ ਪਹੁੰਚੇ, ਹੋਰ ਸੰਗਤ ਆ ਰਹੀ ਸੀ, ਸਾਰਿਆਂ ਨੇ ਪਾਰਟੀ ਦੇ ਸੁਨੇਹੇ 'ਤੇ ਅੰਬ ਸਾਹਿਬ ਜਾਣਾ ਸੀ। ਬੜੀ ਸ਼ਰਮ ਦੀ ਪਰ ਬੜੀ ਨਮੋਸ਼ੀ ਦੀ ਗੱਲ ਹੈ Punjab ਪੁਲਿਸ ਲਈ ਕਿ ਜੇ ਅੱਜ ਸਾਰਾ ਪ੍ਰਸ਼ਾਸਨ, ਸਾਰੀ Punjab ਪੁਲਿਸ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਵਰਗੇ ਸਿਪਾਹੀਆਂ ਤੋਂ ਹੀ ਡਰੀ ਜਾਂਦੀ ਹੈ, ਤਾਂ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਝੰਡਾ ਗੱਡਣਾ ਧਰਤੀ ਤੇ ਲੁਧਿਆਣੇ ਦੀ ਕਿਸਾਨਾਂ ਦੇ ਹੱਕ 'ਚ, ਉਧਰ Punjab ਦਾ ਕੀ ਬਣੂਗਾ? ਕਿਉਂਕਿ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ, ਲੋਕਾਂ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਜਾਣਦੀ ਹੈ ਕਿ ਲੋਕਾਂ ਦੇ ਲੋਕ ਵਿਚਾਰਧਾਰਾ ਨੂੰ, ਲੋਕਾਂ ਦੀ ਸੋਚ ਲਈ ਜੇ ਕੋਈ ਵੀ ਕੁਰਬਾਨੀ ਦੇਣੀ ਪਵੇ, ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜ੍ਹਾ। ਬਹੁਤ ਜਲਦ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ। ਮੈਂ ਚੇਤਾਵਨੀ ਦੇ ਕੇ ਆਇਆ Punjab ਪੁਲਿਸ ਨੂੰ, ਮੈਂ ਕੋਈ ਡਰ ਕੇ ਗੱਲ ਨਹੀਂ ਕਹਿੰਦਾ ਕਿਸੇ ਤੋਂ, ਮੇਰਾ ਸੁਭਾਅ ਨਹੀਂ ਹੈ। ਜਿਸ ਦੇ ਬਿਕਰਮ ਮਜੀਠੀਆ ਜੀ ਨੂੰ ਅਰੈਸਟ ਕੀਤਾ ਸੀ, ਤੁਸੀਂ ਲਾਈਵ ਦੇਖ ਸਕਦੇ, ਮੈਂ ਉੱਧਰ ਵੀ ਕਹਿ ਕੇ ਆਇਆ ਸੀ ਕਿ ਪੰਜ ਬਾਰੀਆਂ 85 ਬੂਹੇ ਟੱਪ ਕੇ ਕਹਿੰਦਾ ਨਾ ਗਾਣਾ, ਆਵਾਂਗੇ ਹਵਾ ਬਣ ਕੇ, ਪੰਜ ਬਾਰੀਆਂ 85 ਬੂਹੇ ਟੱਪ ਕੇ, ਬੈਰੀਗੇਡ ਨਾਕੇ Punjab ਪੁਲਿਸ ਦੇ ਹੱਦਾਂ ਬੰਨੇ ਟੱਪ ਕੇ ਅਕਾਲੀ ਦਲ ਆਵੇਗਾ ਤੂਫਾਨ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, 1.5-2 ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਤਾਂ ਮਤਲਬ ਤੁਸੀਂ ਕੋਈ ਮੈਨੂੰ ਕੋਈ ਇੱਕ ਵਾਜਬ ਨਹੀਂ ਜੀ, ਹੁਣ ਅਸੀਂ ਜਾਵਾਂਗੇ ਜੀ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ ਇਹ ਹਾਊਸ ਅਰੈਸਟ ਕੀਤਾ ਗਿਆ।
ਨਹੀਂ ਨਹੀਂ, ਨਾ ਨਾ,
ਨਹੀਂ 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 ਨਹੀਂ।
ਸ਼੍ਰੋਮਣੀ ਅਕਾਲੀ ਦਲ।
ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ, ਉਹਦੇ ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ ਦਲ।
15। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ Punjab 'ਚ ਵਸਦੇ ਪੰਜਾਬੀਆਂ ਨੂੰ ਤੇ Punjab ਤੋਂ ਬਾਹਰ ਵਸਦੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ 'ਚ ਵਿਸ਼ਵਾਸ ਰੱਖਣ ਵਾਲੇ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ ਗੁਰੂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਅੱਜ ਜਿੱਥੇ ਪਿੱਛੇ 50 ਸਾਲ ਐਮਰਜੈਂਸੀ ਦੇ ਹੋ ਕੇ ਹਟੇ ਨੇ, ਜਿਹਦੇ ਬਿਕਰਮ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ, ਅੱਜ ਉਹ ਤੋਂ ਵੀ Punjab ਪੁਲਿਸ ਜਾਂ ਪ੍ਰਸ਼ਾਸਨ, Punjab ਦੀ ਸੱਤਾ ਦੇ ਸਿਖਰ ਤੇ ਬੈਠਾ ਮੁੱਖ ਮੰਤਰੀ, ਅੱਜ ਉਹਨੂੰ ਵੀ ਹੱਦਾਂ ਬੰਨੇ ਟੱਪ ਗਿਆ। ਅੱਜ ਜਦੋਂ ਸਭ ਤੋਂ ਪਹਿਲੀ ਗੱਲ ਹੈ ਕਿ ਬਿਕਰਮ ਮਜੀਠੀਆ ਸਾਹਿਬ ਨੇ ਹਰ ਵਾਰ ਹਰ ਇੱਕ ਕਾਨੂੰਨ ਦੀ ਪਾਲਣਾ ਕਰਦੇ ਹੋਏ Punjab ਪੁਲਿਸ ਨੇ ਭਾਵੇਂ ਸਿੱਟ ਬਣਾਈ ਤੇ ਭਾਵੇਂ ਕਿਸੇ ਇਨਵੈਸਟੀਗੇਸ਼ਨ ਕੀਤੀ, ਉਹ ਸਾਰੀ ਇਨਵੈਸਟੀਗੇਸ਼ਨ ਅਟੈਂਡ ਕੀਤੀ, ਤਾਂ ਇਸੇ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਫਟਕਾਰਾਂ ਪਈਆਂ ਸੀ ਜਦੋਂ ਪਿਛਲੀ ਵਾਰ ਉਹਨਾਂ ਨੂੰ ਰਿਲੀਫ ਮਿਲੀ ਹੈ ਪਰਚੇ ਦੇ ਵਿੱਚ। ਪਰ ਅੱਜ ਤਾਂ ਹੈਰਾਨੀ ਦੀ ਗੱਲ ਹੈ ਕਿ ਮੈਂ ਲਾਈਵ ਦੇਖ ਰਿਹਾ ਸੀ, ਜਿੱਥੇ ਸਾਡੇ ਅੱਜ ਯੂਥ ਦੇ ਪ੍ਰਧਾਨ ਨੂੰ ਰਾਹ 'ਚ ਅਰੈਸਟ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੂੰ ਅੰਮ੍ਰਿਤ ਲੰਗ ਜੀ ਨੂੰ, ਕਰਨਵੀਰ ਸਾਹਨੀ ਨੂੰ, ਹਲਕਾ ਇੰਚਾਰਜ ਬਿੱਟੂ ਚੱਠਾ ਨੂੰ, ਕਬੀਰਦਾਸ ਜੀ ਦਾ ਫੋਨ ਆਇਆ ਮੈਨੂੰ ਹੁਣੇ ਸਾਰਿਆਂ ਨੂੰ। ਮੈਂ ਤਾਂ ਆਪ ਜਦੋਂ ਦਸਤਾਰ ਬੰਨ੍ਹ ਕੇ ਜੇ ਮੈਂ ਬਨੈਣ 'ਚ ਹੀ ਸੀ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ, ਤਾਂ ਮੈਨੂੰ ਕਿਸੇ ਨੇ ਦਾ ਫੋਨ ਆਇਆ ਕਿ ਭਾਈ ਵੀ ਪੁਲਿਸ ਤੁਹਾਨੂੰ ਰਾਹ 'ਚ ਅਰੈਸਟ ਕਰ ਸਕਦੀ ਹੈ। ਮੈਂ ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਪੁਲਿਸ ਦਾ ਕੰਮ ਹੈ। ਪਰ ਇਹ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੇਰੇ ਨਾਲ ਜਿਹੜੇ ਨੌਜਵਾਨਾਂ ਨੇ, ਸਾਡੇ ਕਾਉਂਸਲਰ ਸਾਹਿਬ ਬੈਠੇ ਇੱਧਰ, ਸਾਡੇ ਸੀਨੀਅਰ ਲੀਡਰ ਬੱਬਰ ਜੀ ਆਏ, ਘਰੇ ਪਹੁੰਚੇ ਮੇਰੇ ਕੋਲ, ਇਹਨਾਂ ਨੇ ਦੱਸਿਆ ਕਿ ਬਾਹਰ ਪੁਲਿਸ ਗੇਟ ਤੇ ਆਈ ਵੀ ਆ। ਮੈਂ ਜਦੋਂ ਭੱਜ ਕੇ ਬਾਹਰ ਆਇਆ, ਉਦੋਂ ਦਸਤਾਰ ਬੰਨ੍ਹੀ ਸੀ ਤੇ ਕੁਝ ਹੋਰ ਮੈਂ ਅਕਾਲੀ ਦਲ ਦੇ ਸੀਨੀਅਰ ਲੀਡਰ ਹਰਜੋਤ ਮਾਜਰੀ ਜੀ ਹੋ ਗਏ, ਸੁਖਪਾਲ ਛੰਨਾ ਜੀ ਪਹੁੰਚੇ, ਹੋਰ ਸੰਗਤ ਆ ਰਹੀ ਸੀ, ਸਾਰਿਆਂ ਨੇ ਪਾਰਟੀ ਦੇ ਸੁਨੇਹੇ ਤੇ ਅੰਬ ਸਾਹਿਬ ਜਾਣਾ ਸੀ। ਬੜੀ ਸ਼ਰਮ ਦੀ ਪਰ ਬੜੀ ਨਮੋਸ਼ੀ ਦੀ ਗੱਲ ਹੈ Punjab ਪੁਲਿਸ ਲਈ ਕਿ ਜੇ ਅੱਜ ਸਾਰਾ ਪ੍ਰਸ਼ਾਸਨ, ਸਾਰੀ Punjab ਪੁਲਿਸ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਵਰਗੇ ਸਿਪਾਹੀਆਂ ਤੋਂ ਹੀ ਡਰੀ ਜਾਂਦੀ ਹੈ, ਤਾਂ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਝੰਡਾ ਗੱਡਣਾ ਧਰਤੀ ਤੇ ਲੁਧਿਆਣੇ ਦੀ ਕਿਸਾਨਾਂ ਦੇ ਹੱਕ 'ਚ, ਉਧਰ Punjab ਦਾ ਕੀ ਬਣੂਗਾ? ਕਿਉਂਕਿ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ, ਲੋਕਾਂ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਜਾਣਦੀ ਹੈ ਕਿ ਲੋਕਾਂ ਦੇ ਲੋਕ ਵਿਚਾਰਧਾਰਾ ਨੂੰ, ਲੋਕਾਂ ਦੀ ਸੋਚ ਲਈ ਜੇ ਕੋਈ ਵੀ ਕੁਰਬਾਨੀ ਦੇਣੀ ਪਵੇ, ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜ੍ਹਾ। ਬਹੁਤ ਜਲਦ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ। ਮੈਂ ਚੇਤਾਵਨੀ ਦੇ ਕੇ ਆਇਆ Punjab ਪੁਲਿਸ ਨੂੰ, ਮੈਂ ਕੋਈ ਡਰ ਕੇ ਗੱਲ ਨਹੀਂ ਕਹਿੰਦਾ ਕਿਸੇ ਤੋਂ, ਮੇਰਾ ਸੁਭਾਅ ਨਹੀਂ ਹੈ। ਜਿਸ ਦੇ ਬਿਕਰਮ ਮਜੀਠੀਆ ਜੀ ਨੂੰ ਅਰੈਸਟ ਕੀਤਾ ਸੀ, ਤੁਸੀਂ ਲਾਈਵ ਦੇਖ ਸਕਦੇ, ਮੈਂ ਉੱਧਰ ਵੀ ਕਹਿ ਕੇ ਆਇਆ ਸੀ ਕਿ ਪੰਜ ਬਾਰੀਆਂ 85 ਬੂਹੇ ਟੱਪ ਕੇ, ਕਹਿੰਦਾ ਨਾ ਗਾਣਾ ਆਵਾਂਗੇ ਹਵਾ ਬਣ ਕੇ, ਪੰਜ ਬਾਰੀਆਂ 85 ਬੂਹੇ ਟੱਪ ਕੇ, ਬੈਰੀਗੇਡ ਨਾਕੇ Punjab ਪੁਲਿਸ ਦੇ ਹੱਦਾਂ ਬੰਨੇ ਟੱਪ ਕੇ ਅਕਾਲੀ ਦਲ ਆਵੇਗਾ ਤੂਫਾਨ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, 1.5-2 ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਤਾਂ ਮਤਲਬ ਤੁਸੀਂ ਕੋਈ ਮੈਨੂੰ ਕੋਈ ਇੱਕ ਵਾਜਬ ਨਹੀਂ ਨਹੀਂ ਹੁਣ ਅਸੀਂ ਜਾਵਾਂਗੇ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ ਇਹ ਹਾਊਸ ਅਰੈਸਟ ਕੀਤਾ ਗਿਆ।
ਨਹੀਂ ਨਹੀਂ, ਨਾ ਨਾ,
ਨਹੀਂ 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 ਨਹੀਂ।
ਸ਼੍ਰੋਮਣੀ ਅਕਾਲੀ ਦਲ,
ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ ਦਲ।
15 ਸਭ ਤੋਂ ਪਹਿਲਾਂ ਤਾਂ ਮੈਂ ਸਾਰੇ Punjab 'ਚ ਵਸਦੇ ਪੰਜਾਬੀਆਂ ਨੂੰ ਤੇ Punjab ਤੋਂ ਬਾਹਰ ਵਸਦੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ 'ਚ ਵਿਸ਼ਵਾਸ ਰੱਖਣ ਵਾਲੇ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ ਗੁਰੂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਅੱਜ ਜਿੱਥੇ ਪਿੱਛੇ 50 ਸਾਲ ਐਮਰਜੈਂਸੀ ਦੇ ਹੋ ਕੇ ਹਟੇ ਨੇ, ਜਿੱਥੇ ਬਿਕਰਮ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ, ਅੱਜ ਉਹ ਤੋਂ ਵੀ Punjab ਪੁਲਿਸ ਜਾਂ ਪ੍ਰਸ਼ਾਸਨ, Punjab ਦੀ ਸੱਤਾ ਦੇ ਸਿਖਰ ਤੇ ਬੈਠਾ ਮੁੱਖ ਮੰਤਰੀ ਅੱਜ ਉਹਨੂੰ ਵੀ ਹੱਦਾਂ ਬੰਨੇ ਟੱਪ ਗਿਆ। ਅੱਜ ਜਦੋਂ ਸਭ ਤੋਂ ਪਹਿਲੀ ਗੱਲ ਹੈ ਕਿ ਬਿਕਰਮ ਮਜੀਠੀਆ ਸਾਹਿਬ ਨੇ ਹਰ ਵਾਰ ਹਰ ਇੱਕ ਕਾਨੂੰਨ ਦੀ ਪਾਲਣਾ ਕਰਦੇ ਹੋਏ Punjab ਪੁਲਿਸ ਨੇ ਭਾਵੇਂ ਸਿੱਟ ਬਣਾਈ ਤੇ ਭਾਵੇਂ ਕਿਸੇ ਇਨਵੈਸਟੀਗੇਸ਼ਨ ਕੀਤੀ, ਉਹ ਸਾਰੀ ਇਨਵੈਸਟੀਗੇਸ਼ਨ ਅਟੈਂਡ ਕੀਤੀ, ਤਾਂ ਇਸੇ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਫਟਕਾਰਾਂ ਪਈਆਂ ਸੀ ਜਦੋਂ ਪਿਛਲੀ ਵਾਰ ਉਹਨਾਂ ਨੂੰ ਰਿਲੀਫ ਮਿਲੀ ਹੈ ਪਰਚੇ ਦੇ ਵਿੱਚ। ਪਰ ਅੱਜ ਤਾਂ ਹੈਰਾਨੀ ਦੀ ਗੱਲ ਹੈ ਕਿ ਮੈਂ ਲਾਈਵ ਦੇਖ ਰਿਹਾ ਸੀ, ਜਿੱਥੇ ਸਾਡੇ ਅੱਜ ਯੂਥ ਦੇ ਪ੍ਰਧਾਨ ਨੂੰ ਰਾਹ 'ਚ ਅਰੈਸਟ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੂੰ ਅੰਮ੍ਰਿਤ ਲੰਗ ਜੀ ਨੂੰ, ਕਰਨਵੀਰ ਸਾਹਨੀ ਨੂੰ, ਹਲਕਾ ਇੰਚਾਰਜ ਬਿੱਟੂ ਚੱਠਾ ਨੂੰ, ਕਬੀਰ ਦਾਸ ਜੀ ਦਾ ਫੋਨ ਆਇਆ ਮੈਨੂੰ ਹੁਣੇ ਸਾਰਿਆਂ ਨੂੰ। ਮੈਂ ਤਾਂ ਆਪ ਜਦੋਂ ਦਸਤਾਰ ਬੰਨ੍ਹ ਕੇ ਜੇ ਮੈਂ ਬਨੈਣ 'ਚ ਹੀ ਸੀ ਜਾਂ ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ, ਤਾਂ ਮੈਨੂੰ ਕਿਸੇ ਨੇ ਦਾ ਫੋਨ ਆਇਆ ਕਿ ਭਾਈ ਵੀ ਪੁਲਿਸ ਤੁਹਾਨੂੰ ਰਾਹ 'ਚ ਅਰੈਸਟ ਕਰ ਸਕਦੀ ਹੈ। ਮੈਂ ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਪੁਲਿਸ ਦਾ ਕੰਮ ਹੈ। ਪਰ ਇਹ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੇਰੇ ਨਾਲ ਜਿਹੜੇ ਨੌਜਵਾਨਾਂ ਨੇ, ਸਾਡੇ ਕਾਉਂਸਲਰ ਸਾਹਿਬ ਬੈਠੇ ਨੇ ਇੱਧਰ, ਸਾਡੇ ਸੀਨੀਅਰ ਲੀਡਰ ਬੱਬਰ ਜੀ ਆਏ, ਘਰੇ ਪਹੁੰਚੇ ਮੇਰੇ ਕੋਲ, ਇਹਨਾਂ ਨੇ ਦੱਸਿਆ ਕਿ ਬਾਹਰ ਪੁਲਿਸ ਗੇਟ 'ਤੇ ਆਈ ਵੀ ਆ। ਮੈਂ ਜਦੋਂ ਭੱਜ ਕੇ ਬਾਹਰ ਆਇਆ, ਉਦੋਂ ਦਸਤਾਰ ਬੰਨੀ ਸੀ ਤੇ ਕੁਝ ਹੋਰ ਮੈਂ ਅਕਾਲੀ ਦਲ ਦੇ ਸੀਨੀਅਰ ਲੀਡਰ ਹਰਜੋਤ ਮਾਜਰੀ ਜੀ ਹੋ ਗਏ, ਸੁਖਪਾਲ ਛੰਨਾ ਜੀ ਪਹੁੰਚੇ, ਹੋਰ ਸੰਗਤ ਆ ਰਹੀ ਸੀ, ਸਾਰਿਆਂ ਨੇ ਪਾਰਟੀ ਦੇ ਸੁਨੇਹੇ 'ਤੇ ਅੰਬ ਸਾਹਿਬ ਜਾਣਾ ਸੀ।
ਬੜੀ ਸ਼ਰਮ ਦੀ ਪਰ ਬੜੀ ਨਮੋਸ਼ੀ ਦੀ ਗੱਲ ਹੈ Punjab ਪੁਲਿਸ ਲਈ ਕਿ ਜੇ ਅੱਜ ਸਾਰਾ ਪ੍ਰਸ਼ਾਸਨ, ਸਾਰੀ Punjab ਪੁਲਿਸ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਵਰਗੇ ਸਿਪਾਹੀਆਂ ਤੋਂ ਹੀ ਡਰੀ ਜਾਂਦੀ ਹੈ, ਤਾਂ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜਿੱਦਣ ਝੰਡਾ ਗੱਡਣਾ ਧਰਤੀ ਤੇ ਲੁਧਿਆਣੇ ਦੀ ਕਿਸਾਨਾਂ ਦੇ ਹੱਕ 'ਚ, ਉਧਰ Punjab ਦਾ ਕੀ ਬਣੂਗਾ? ਕਿਉਂਕਿ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ, ਲੋਕਾਂ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਜਾਣਦੀ ਹੈ ਕਿ ਲੋਕਾਂ ਦੇ ਲੋਕ ਵਿਚਾਰਧਾਰਾ ਨੂੰ, ਲੋਕਾਂ ਦੀ ਸੋਚ ਲਈ ਜੇ ਕੋਈ ਵੀ ਕੁਰਬਾਨੀ ਦੇਣੀ ਪਵੇ, ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜ੍ਹਾ। ਬਹੁਤ ਜਲਦ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ। ਮੈਂ ਚੇਤਾਵਨੀ ਦੇ ਕੇ ਆਇਆ Punjab ਪੁਲਿਸ ਨੂੰ, ਮੈਂ ਕੋਈ ਡਰ ਕੇ ਗੱਲ ਨਹੀਂ ਕਹਿੰਦਾ ਕਿਸੇ ਤੋਂ, ਮੇਰਾ ਸੁਭਾਅ ਨਹੀਂ ਹੈ। ਜਿਸ ਦੇ ਬਿਕਰਮ ਮਜੀਠੀਆ ਜੀ ਨੂੰ ਅਰੈਸਟ ਕੀਤਾ ਸੀ, ਤੁਸੀਂ ਲਾਈਵ ਦੇਖ ਸਕਦੇ, ਮੈਂ ਉੱਧਰ ਵੀ ਕਹਿ ਕੇ ਆਇਆ ਸੀ ਕਿ ਪੰਜ ਬਾਰੀਆਂ 85 ਬੂਹੇ ਟੱਪ ਕੇ, ਕਹਿੰਦਾ ਨਾ ਗਾਣਾ ਆਵਾਂਗੇ ਹਵਾ ਬਣ ਕੇ, ਪੰਜ ਬਾਰੀਆਂ 85 ਬੂਹੇ ਟੱਪ ਕੇ, ਬੈਰੀਗੇਡ ਨਾਕੇ Punjab ਪੁਲਿਸ ਦੇ ਹੱਦਾਂ ਬੰਨੇ ਟੱਪ ਕੇ ਅਕਾਲੀ ਦਲ ਆਵੇਗਾ ਤੂਫਾਨ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਦੱਸੋ, ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ, 1.5-2 ਘੰਟਾ ਖਰਾਬ ਕਰਤਾ? ਪਾਰਟੀ ਦਾ ਮੈਂ ਜ਼ਿੰਮੇਵਾਰ, ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਜੇ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਊਗਾ ਜੀ? ਤਾਂ ਮਤਲਬ ਤੁਸੀਂ ਕੋਈ ਮੈਨੂੰ ਕੋਈ ਇੱਕ ਵਾਜਬ ਨਹੀਂ ਜੀ, ਹੁਣ ਅਸੀਂ ਜਾਵਾਂਗੇ ਜੀ।
ਨਹੀਂ, ਇਹ ਤਾਂ ਦੇਖੋ ਲਾਅ ਐਂਡ ਆਰਡਰ ਇਹ ਹਾਊਸ ਅਰੈਸਟ ਕੀਤਾ ਗਿਆ।
ਨਹੀਂ ਨਹੀਂ ਨਹੀਂ, ਨਾ ਨਾ, ਚਲੋ ਫਿਰ ਜਾਓ।
ਨਹੀਂ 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 ਨਹੀਂ।
ਸ਼੍ਰੋਮਣੀ ਅਕਾਲੀ ਦਲ,
ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ 15 ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ ਦਲ।
15। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ Punjab 'ਚ ਵਸਦੇ ਪੰਜਾਬੀਆਂ ਨੂੰ ਤੇ Punjab ਤੋਂ ਬਾਹਰ ਵਸਦੇ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ 'ਚ ਵਿਸ਼ਵਾਸ ਰੱਖਣ ਵਾਲੇ ਪੰਜਾਬੀਆਂ ਨੂੰ, ਸਮੂਹ ਭਾਈਚਾਰੇ ਨੂੰ ਗੁਰੂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਅੱਜ ਜਿੱਥੇ ਪਿੱਛੇ 50 ਸਾਲ ਐਮਰਜੈਂਸੀ ਦੇ ਹੋ ਕੇ ਹਟੇ ਨੇ, ਜਿਹਦੇ ਬਿਕਰਮ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ, ਅੱਜ ਉਹ ਤੋਂ ਵੀ Punjab ਪੁਲਿਸ ਜਾਂ ਪ੍ਰਸ਼ਾਸਨ, Punjab ਦੀ ਸੱਤਾ ਦੇ ਸਿਖਰ ਤੇ ਬੈਠਾ ਮੁੱਖ ਮੰਤਰੀ ਅੱਜ ਉਹਨੂੰ ਵੀ ਹੱਦਾਂ ਬੰਨੇ ਟੱਪ ਗਿਆ। ਅੱਜ ਜਦੋਂ ਸਭ ਤੋਂ ਪਹਿਲੀ ਗੱਲ ਹੈ ਕਿ ਬਿਕਰਮ ਮਜੀਠੀਆ ਸਾਹਿਬ ਨੇ ਹਰ ਵਾਰ ਹਰ ਇੱਕ ਕਾਨੂੰਨ ਦੀ ਪਾਲਣਾ ਕਰਦੇ ਹੋਏ Punjab ਪੁਲਿਸ ਨੇ ਭਾਵੇਂ ਸਿੱਟ ਬਣਾਈ ਤੇ ਭਾਵੇਂ ਕਿਸੇ ਇਨਵੈਸਟੀਗੇਸ਼ਨ ਕੀਤੀ, ਉਹ ਸਾਰੀ ਇਨਵੈਸਟੀਗੇਸ਼ਨ ਅਟੈਂਡ ਕੀਤੀ, ਤਾਂ ਇਸੇ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਫਟਕਾਰਾਂ ਪਈਆਂ ਸੀ ਜਦੋਂ ਪਿਛਲੀ ਵਾਰ ਉਹਨਾਂ ਨੂੰ ਰਿਲੀਫ ਮਿਲੀ ਹੈ ਪਰਚੇ ਦੇ ਵਿੱਚ। ਪਰ ਅੱਜ ਤਾਂ ਹੈਰਾਨੀ ਦੀ ਗੱਲ ਹੈ ਕਿ ਮੈਂ ਲਾਈਵ ਦੇਖ ਰਿਹਾ ਸੀ, ਜਿੱਥੇ ਸਾਡੇ ਅੱਜ ਯੂਥ ਦੇ ਪ੍ਰਧਾਨ ਨੂੰ ਰਾਹ 'ਚ ਅਰੈਸਟ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੂੰ ਅੰਮ੍ਰਿਤ ਲੰਗ ਜੀ ਨੂੰ, ਕਰਨਵੀਰ ਸਾਹਨੀ ਨੂੰ, ਹਲਕਾ ਇੰਚਾਰਜ ਬਿੱਟੂ ਚੱਠਾ ਨੂੰ, ਕਬੀਰਦਾਸ ਜੀ ਦਾ ਫੋਨ ਆਇਆ ਮੈਨੂੰ ਹੁਣੇ ਸਾਰਿਆਂ ਨੂੰ। ਮੈਂ ਤਾਂ ਆਪ ਜਦੋਂ ਦਸਤਾਰ ਬੰਨ੍ਹ ਕੇ ਜੇ ਮੈਂ ਬਨੈਣ 'ਚ ਹੀ ਸੀ, ਜਾਂ ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ, ਤਾਂ ਮੈਨੂੰ ਕਿਸੇ ਨੇ ਦਾ ਫੋਨ ਆਇਆ ਕਿ ਭਾਈ ਵੀ ਪੁਲਿਸ ਤੁਹਾਨੂੰ ਰਾਹ 'ਚ ਅਰੈਸਟ ਕਰ ਸਕਦੀ ਹੈ। ਮੈਂ ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਪੁਲਿਸ ਦਾ ਕੰਮ ਹੈ। ਪਰ ਇਹ ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੇਰੇ ਨਾਲ ਜਿਹੜੇ ਨੌਜਵਾਨਾਂ ਨੇ, ਸਾਡੇ ਕਾਉਂਸਲਰ ਸਾਹਿਬ ਬੈਠੇ ਨੇ ਇੱਧਰ, ਸਾਡੇ ਸੀਨੀਅਰ ਲੀਡਰ ਬੱਬਰ ਜੀ ਆਏ, ਘਰੇ ਪਹੁੰਚੇ ਮੇਰੇ ਕੋਲ, ਇਹਨਾਂ ਨੇ ਦੱਸਿਆ ਕਿ ਬਾਹਰ ਪੁਲਿਸ ਗੇਟ 'ਤੇ ਆਈ ਵੀ ਆ। ਮੈਂ ਜਦੋਂ ਭੱਜ ਕੇ ਬਾਹਰ ਆਇਆ, ਉਦੋਂ ਦਸਤਾਰ ਬੰਨ੍ਹੀ ਸੀ ਤੇ ਕੁਛ ਹੋਰ ਮੈਂ ਅਕਾਲੀ ਦਲ ਦੇ ਸੀਨੀਅਰ ਲੀਡਰ ਹਰਜੋਤ ਮਾਜਰੀ ਜੀ ਹੋ ਗਏ, ਸੁਖਪਾਲ ਛੰਨਾ ਜੀ ਪਹੁੰਚੇ, ਹੋਰ ਸੰਗਤ ਆ ਰਹੀ ਸੀ, ਸਾਰਿਆਂ ਨੇ ਪਾਰਟੀ ਦੇ ਸੁਨੇਹੇ ਤੇ ਅੰਬ ਸਾਹਿਬ ਜਾਣਾ ਸੀ। ਬੜੀ ਸ਼ਰਮ ਦੀ ਪਰ ਬੜੀ ਨਮੋਸ਼ੀ ਦੀ ਗੱਲ ਹੈ Punjab ਪੁਲਿਸ ਲਈ ਕਿ ਜੇ ਅੱਜ ਸਾਰਾ ਪ੍ਰਸ਼ਾਸਨ, ਸਾਰੀ Punjab ਪੁਲਿਸ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਵਰਗੇ ਸਿਪਾਹੀਆਂ ਤੋਂ ਹੀ ਡਰੀ ਜਾਂਦੀ ਹੈ, ਤਾਂ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਬਾਹਰ ਆਉਣਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਝੰਡਾ ਗੱਡਣਾ ਧਰਤੀ ਤੇ ਲੁਧਿਆਣੇ ਦੀ ਕਿਸਾਨਾਂ ਦੇ ਹੱਕ 'ਚ, ਉਧਰ Punjab ਦਾ ਕੀ ਬਣੂਗਾ? ਕਿਉਂਕਿ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ, ਲੋਕਾਂ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਜਾਣਦੀ ਹੈ ਕਿ ਲੋਕਾਂ ਦੇ ਲੋਕ।